ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਕਹਿੰਦੇ ਕਈ ਦਿਨਾਂ ਬਾਅਦ ਪਹੁੰਚੇ ਆ ਬਣਾਉਣ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਜਾਨਵਰ ਚਾਰ ਦਿਖਾਵਾਂਗੇ ਅੱਜ, ਅਗਲੀ ਵੀਡੀਓ 'ਚ ਦਿਖਾਵਾਂਗੇ ਦਸ ਤੋਂ ਬਾਰਾਂ। ਅੱਜ ਦੀ ਵੀਡੀਓ 'ਚ ਚਾਰ ਜਾਨਵਰ ਨੇ, ਦੋ ਤਾਜ਼ੀਆਂ ਸੂਈਆਂ ਨੇ ਤੇ ਦੋ ਹੈਗੀਆਂ ਨੇ ਸੱਜਣੋ ਗੱਬਣਾ, ਤਿੰਨ ਜਰਸੀ ਨੇ, ਇੱਕ ਸਾਹੀਵਾਲ ਹੈ। ਤੇ ਬਾਕੀ ਆਜੋ ਲਾਡੀ ਨਾਲ ਕਰਾਉਂਦੇ ਆ ਗੱਲਬਾਤ। ਆਜੋ ਜੀ, ਹੋਰ ਕੀ ਹਾਲ ਹੈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਹੈ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਪੈਰ ਲੋਟ ਹੈ? ਹੈ ਹੁਣ ਤਾਂ ਨਹੀਂ ਤਕਲੀਫ ਕੋਈ?
ਹਾਂ ਬਾਈ, ਲੋਟ ਆ ਜੀ। ਨਾ ਨਾ ਬਾਈ, ਲੋਟ ਆ ਹੁਣ ਤਾਂ।
ਦਾਬ ਚ ਆ ਗਿਆ ਦੀ ਗਾਵਾਂ ਦੀ ਚ।
ਹਾਂਜੀ ਹਾਂਜੀ ਬਾਈ,
ਠੀਕ ਹੈ ਗੱਲ। ਕਿਹੜੇ ਪਾਸੋਂ ਸ਼ੁਰੂ ਕਰੀਏ? ਇੱਥੋਂ ਕਰ ਲਈਏ।
ਇਧਰੋਂ ਹੀ ਕਰ ਲਈਏ ਬਾਈ।
ਲਾ ਆ ਜਾ ਸੱਜਣਾ, ਖੋਲ ਕੇ ਤੋਰ ਦੀ। ਹੱਸਦਾ ਬਹੁਤਾ ਮੁੰਡਾ ਤੋਰਨ ਵਾਲਾ ਹਨਾ, ਖੁਸ਼ ਰਹਿੰਦਾ ਪੂਰਾ।
ਹੁਣ ਥੋੜੇ ਟਾਈਮ ਬਾਅਦ ਤਾਂ ਵੀਡੀਓ ਬਣਾਈ, ਲਾਣੇਦਾਰ ਦਾ ਆਪਰੇਸ਼ਨ ਕਰਾਇਆ ਬਾਈ। ਹਾਂ, ਸੱਤ ਅੱਠ ਦਿਨ ਹੋ ਗਏ ਕੰਮ ਬੰਦ ਸੀਗਾ।
ਲਾਣੇਦਾਰ ਦਾ ਕਰਾਇਆ ਆਪਰੇਸ਼ਨ, ਗਾਵਾਂ ਵੀ ਖਰੀਦ ਲਿਓ ਤੇ ਨਾਲੇ ਨਾਲੇ ਲਾਣੇਦਾਰ ਦਾ ਵੀ ਲੈ ਲਿਓ ਪਤਾ। ਇਹਦਾ ਸੂਆ ਕਿਹੜਾ ਲੱਗ?
ਇਹ ਦੂਏ ਸੂਈ ਹੋਈ ਆ, ਬੱਸਾ ਮਗਰਾ ਬਾਈ।
ਸੂਆ ਦੂਜਾ, ਮਾਗਰ ਬੱਛਾ। ਦਿਨਾਂ ਦੀ ਕਿੰਨਿਆਂ ਦੀ ਸੂਈ ਹੋ ਗਈ?
ਸੂਈ ਨੂੰ ਇਹਨੂੰ ਪੰਜ ਸੱਤ ਦਿਨ ਹੋ ਗਏ ਵੀਰੇ।
ਪੰਜਾਂ ਸੱਤਾਂ ਦਿਨਾਂ ਦੀ ਸੂਈ ਹੋ ਗਈ। ਦੁੱਧ ਕਿੰਨਾ ਤਿਆਰ ਆ?
ਬਾਈ ਦੁੱਧ ਬਾਰਾਂ ਤੇਰਾਂ ਕਿਲੋ ਹੈਗਾ ਇਹਦੇ ਹੱਲੇ ਹੁਣ।
ਬਾਰਾਂ ਕਿਲੋ ਰੈਡੀ ਆ ਦੁੱਧ ਦੇ ਥੱਲੇ ਬਾਰਾਂ ਕਿਲੋ ਰੈਡੀ ਦਾ, ਤੇ ਜਿੱਡੀ ਕ ਆਪ ਆ ਓਡਾ ਕੀ ਇਹਦਾ ਆਰਡਰ ਆ ਹਨਾ।
ਹਾਂ ਹਾਂ ਬਾਈ, ਹਾਂ ਦੇ ਦੂ ਜਾਣੀ ਪੰਦਰਾਂ ਸੋਲਾਂ ਕਿਲੋ, ਇੱਕ ਨੰਬਰ ਚ ਬਾਈ ਆ ਬਾਈ।
ਚਵਾਈ ਚਬੂਈ ਦੀ ਕਿਵੇਂ ਆ? ਆ ਚਵਾਈ ਚਬੂਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਬਾਕੀ ਤਸੱਲੀ ਕਰਕੇ ਲੈ ਜਾਓ ਜਿਹੜਾ ਸੱਜਣ ਲੈ ਕੇ ਜਾਊਗਾ।
ਹਾਂ ਬਾਈ, ਆਪਦੀ ਤਸੱਲੀ ਫੁੱਲ ਕਰੋ।
ਹਾਂ, ਆਰਡਰ ਹੈਗਾ ਪੂਰਾ ਫਾਸਮਾ ਹਨਾ।
ਹਾਂਜੀ
ਆ ਉਹ ਕੱਦ ਚ ਛੋਟੇ ਕੱਦ ਚ ਆ ਗਈ ਹਨਾ।
ਹਾਂਜੀ ਹਾਂ,
ਹਾਂ, ਕੱਦ ਇਹਦਾ ਛੋਟਾ ਆ ਗਿਆ, ਕੱਦ ਨਹੀਂ ਬਾਹਲਾ ਵੱਡਾ ਹੈਗਾ। ਕਈਆਂ ਦਾ ਤਾਂ ਹੁੰਦਾ ਦਰਮਿਆਨਾ ਕੱਦ, ਇਹਦਾ ਇਹਦਾ ਕੱਦ ਕਾਠ ਛੋਟਾ ਆ ਗਿਆ ਬੱਚੀ ਦਾ। ਇਹਦੀਆਂ ਧਾਰਾਂ ਧੂਰਾਂ ਵੀ ਦਿਖਾ ਦਾਂਗੇ ਮਾਰ ਕੇ। ਤਾਂ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਦਿਖਾ ਦਨੇ ਮਾਰ ਕੇ ਆਪਾਂ। ਅਗਲੇ ਥਣਾਂ ਚੋਂ ਵੀ ਮਾਰ ਦੋ ਜੀ। ਚਵਾਈ ਚਬੂਈ ਦੀ ਫੋਕੀ ਆ ਨਾ।
ਐਨ ਓਕੇ ਆ ਵੀਰੇ, ਮੋਟੀ ਧਾਰ
ਹਾਂ, ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਪੈਸੇ ਇਹਦੇ ਕਿੰਨੇ ਲਵਾਂਗੇ ਲਾਡੀ?
ਬਾਈ। ਇਹਦੀ ਇੱਕੋ ਹੀ ਗੱਲ ਆ, ਚਾਲੀ ਦੀ ਹਾਂ ਨਾ ਦੇ ਦਾਂਗੇ ਆਪਾਂ ਜਮਾ ਇੱਕੋ ਹੀ ਚਾਲੀ ਦੀ ਬਸ ਦੇ ਦਾਂਗੇ, ਲਾਸਟ ਹੀ ਆ।
ਹਾਂ, ਇਹ ਦੇ ਦਾਂਗੇ ਚਾਲੀ ਹਜ਼ਾਰ ਦੀ। ਆ ਚਾਲੀ ਦੀ ਬਾਈ ਕਹਿੰਦਾ ਦੇ ਦਾਂਗੇ। ਉਹ ਜਾਨ ਵਾਲੀ ਬੱਚੀ ਆ, ਜੇ ਗੱਲਬਾਤ ਕਰ ਲਈ। ਆਰਡਰ ਵੀ ਬਹੁਤ ਆ, ਉਹ ਕੱਦ ਜ਼ਰੂਰ ਛੋਟਾ ਆ ਗਿਆ, ਉਹ ਅੰਦਾਜ਼ਾ ਲਾ ਲਿਓ ਉਰੇ ਤੋਂ, ਕਿਉਂਕਿ ਨੇੜੇ ਆ ਕੇ ਕਿਤੇ ਮੈਨੂੰ ਗਾਲਾਂ ਦੇਈ ਜਾਓ, ਪਤਾ ਨਹੀਂ ਛੋਟੀਆਂ ਚੀਜ਼ਾਂ ਨੂੰ ਵੱਡੀਆਂ ਬਣਾ ਦੇਣਾ। ਪਰ ਹੈਗੀ ਆਈਟਮ ਚੰਗੀ ਆ, ਉਹ ਥਾਂ ਘੱਟ ਰੋਕਿਆ ਕਰੂਗੀ ਇਹ।
ਦੁੱਧ ਨੂੰ ਚੰਗੀ ਆ ਵੀਰੇ,
ਇਹਦਾ ਇੱਕ ਜਿਵੇਂ ਆਪਾਂ ਰੱਖਦੇ ਬੜੇ ਗੱਦੀ ਰੱਖ ਲੈਣੇ, ਉਨੇ ਕੁ ਥਾਂ 'ਚ ਹੀ ਖੜ ਜਾ ਕਰੂਗੀ ਬੜੇ ਗੱਦੀ ਦੇ ਥਾਂ 'ਚ। ਤੇ ਦੁੱਧ ਚੰਗਾ ਪਾ ਦੂ। ਬੱਚਾ ਕੀ ਆ ਨਾਲ ਇਹਦੇ?
ਬੱਚਾ ਵੀਰੇ।
ਆ ਨਾਲ ਇਹਦੇ ਬੱਚਾ ਆ ਗਿਆ। ਕਿੰਨਾ ਰੇਟ ਦੱਸਿਆ ਲਾਡੀ ਦਾ?
ਇਹਦਾ ਜਮਾ ਲੈਣ ਦੇਣ ਚਾਲੀ ਆ, ਮੁੱਲ ਪੰਤਾਲੀ ਆ, ਚਾਲੀ ਦੀ ਹਾਂ ਨਾਮ ਆ।
ਚਾਲੀ ਦਾ ਇਹ ਨਗੀਨਾ ਆਪਾਂ ਦੇ ਦਾਂਗੇ।
ਥਣ ਦੇਖ ਲੋ ਕਿਹੋ ਜਿਹਾ ਕੱਢਿਆ।
ਆ ਥਾਣ ਥੁਣ ਦਿਖਾ ਤਰਸ ਓਏ, ਆਪਣਾ ਥਾਣ ਥੁਣ ਤਾਂ ਐਨ ਕੱਢਿਆ ਮੱਝਾਂ ਨਾਲ ਦਾ ਨਾ।
ਹੂੰ
ਥਾਣ ਥੁਣ ਦੀ ਕੁਆਲਿਟੀ ਚੰਗੀ ਆ। ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਲਾਡੀ?
ਇਹ ਦੂਏ ਸੂੰਦੀ ਆ ਵੀਰੇ।
ਇਹ ਸੂੰਦੀ ਆ ਦੂਜਾ ਸੂਆ।
ਹਾਂਜੀ,
ਜ਼ੋਰ ਜ਼ੋਰ ਵਾਲੇ ਆ ਨਾ।
ਇਹ ਲੋਕਲ ਹੀ ਆਪਾਂ ਦੋ ਗਾਈਆਂ ਇੱਥੋਂ ਹੀ ਲਈਆਂ ਨੇ।
ਅੱਛਾ, ਚੰਗੀ ਸਾਂਭ ਕਰੀ ਹੋਈ ਆ ਕਿਸੇ ਸੱਜਣ ਨੇ ਹਨਾ, ਸੰਭਾਲ ਕਿਸੇ ਸੱਜਣ ਨੇ ਬਾਈ ਚੰਗੀ ਕਰੀ ਹੋਈ ਆ ਇਹਦੀ।
ਹਾਂਜੀ ਹਾਂਜੀ ਹਾਂ ਹਾਂ।
ਰਾਜੀ ਰੂਜੀ ਬਹੁਤ ਆ ਗਾਂ। ਦਿਨ ਕਿੰਨੇ ਕੁ ਕੱਢ ਦੂਗੀ ਬਾਈ ਸੂਣ?
ਦਿਨ ਬਾਈ ਊਂ ਤਾਂ ਇਹਦੇ ਪੂਰੇ ਹੀ ਆ, ਕੋਈ ਪੰਜ ਚਾਰ ਦਿਨ ਲੈ ਜੂ ਹੋਰ।
ਜਾਨ ਜੂਨ ਦੇ ਹਿਸਾਬ ਨਾਲ ਨਾ, ਆ ਜਾਨ ਦੇ ਹਿਸਾਬ ਨਾਲ ਦੋ ਚਾਰ ਦਿਨ ਲਿਜਾ ਵੀ ਸਕਦੀ ਆ, ਸੂ ਵੀ ਸਕਦੀ ਆ।
ਹਾਂਜੀ ਹਾਂ
ਇੱਕ ਤੁਹਾਨੂੰ ਮੈਂ ਅੱਗੇ ਵੀ ਦੱਸਦਾ ਉਹਨਾਂ ਖਾਸੀਅਤ ਇਹਨਾਂ ਦੀ ਗਾਵਾਂ ਦੀ ਵੀ ਇਹ ਸੂ ਕੇ ਤਾਂ ਮੌਕੇ ਜਿਹੀ ਤਿਆਰ ਹੋ ਜਾਂਦੀਆਂ ਨੇ ਥੱਲੇ ਹਨਾ।
ਹਾਂਜੀ ਹਾਂ ਵੀਰੇ।
ਕਿੰਨਾ ਕੁ ਦੁੱਧ ਪਾ ਦੂ ਲਾਡੀ ਇਹ?
ਦੁੱਧ ਬਾਈ ਇਹ ਤੇਰਾਂ ਕਿਲੋ ਚਵਾ ਦੂ ਬੱਚੀ।
ਤੇਰਾਂ ਕਿਲੋ ਦੇ ਏੜ ਗੇੜੇ ਨੇ ਚਬਾ ਦੇਣਾ।
ਹਾਂ
ਜਾਨ ਜੂਨ ਚੰਗੀ ਆ ਤੇ ਆ ਗਈ ਪਿਓਰ ਜਰਸੀ ਜੇ ਗੱਲਬਾਤ ਕਰ ਲਈਏ। ਆ ਥਣ ਥੁਣ ਚੰਗਾ ਲੱਗਿਆ, ਇਧਰੋਂ ਅਗਲੇ ਬੰਨੇ ਵੀ ਦਿਖਾ ਦੇ। ਥਣ ਥੁਣ ਚੰਗਾ ਲੱਗਿਆ, ਹੈਗੀ ਗੱਬਣਾ। ਮੈਨੂੰ ਐ ਲੱਗਦਾ ਵੀ ਬੱਚੇ ਕਿ ਦੇ ਦੋ ਇਹਨਾਂ ਦੇ ਦੇ ਇਹ ਹੈਂ
ਨਹੀਂ ਤੂੰ ਸਾਂਭੀ ਸਾਂਭੀ ਹੋਈ ਆ ਆਪਣੇ ਹੁਣ।
ਸਾਮੀ ਜ਼ਿਆਦੇ ਹੋਈ ਐ, ਪਤਾ ਪਤਾ ਕੋਈ ਨਹੀਂ, ਲਾਟਰੀ ਲੱਗ ਜੇ ਕਿਸੇ ਸੱਜਣ ਦੀ, ਦੋਏ ਦੇ ਦੇ ਇਹ ਜੁੜਬਾ ਵੀ ਦੇ ਸਕਦੀ ਆ, ਸਿੰਗਲ ਤਾਂ ਵੱਟਦੀ ਆ ਫਿਰ।
ਹਾਂ, ਇੱਧਰ ਪੱਠੇ ਰੱਠਾ ਖਾਧਾ ਹੋਇਆ ਇਹਨੇ। ਹਾਂ, ਇਹ ਤਾਂ ਆਪਾਂ ਕੀ ਆਪਾਂ ਜਾਣ ਸਕਦੇ ਆ ਜੀ।
ਆ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਬੱਚੀ ਚੰਗੀ ਆ, ਇਹੀ ਜੀ ਗੱਲ ਨਹੀਂ, ਪਿਓਰ ਜਰਸੀ ਚ ਆ ਗਈ। ਸੂਆ ਆ ਗਈ ਦੂਜਾ, ਜਵਾਨ ਇਹ ਆ ਗਈ ਹੈ ਨਾ।
ਹਾਂ ਵੀਰੇ ਹਾਂ, ਇਹ ਅਠੱਤੀ ਦੀ ਦੇ ਦਾਂਗੇ ਬੱਚੀ।
ਇਹਦੇ ਪੈਸੇ ਕਿੰਨੇ ਲਵਾਂਗੇ? ਇਹ ਦੇ ਦਾਂਗੇ ਅਠੱਤੀ ਹਜ਼ਾਰ ਦੀ, ਮਾਨਤਾਨ ਛੋਟ ਛੱਪਾ ਕਰ ਦਾਂਗੇ।
ਹਾਂ, ਪੋਲੀ ਧਾਰ ਐਨ ਪੂਰੀ ਮੈਂ ਪਾਸ ਕਰੀ ਐਨ ਜਮਾ ਪੋਲੀ ਧਾਰ।
ਠੀਕ ਆ ਗੱਲ ਆ। ਆਰਡਰ ਅੱਗੇ ਪਿੱਛੇ ਦਾ ਬਣਾਊਗੀ ਹੈ ਨਾ।
ਹਾਂ ਹਾਂ ਬਾਈ,
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਆਹ ਕਿਹੜੀ ਨਸਲ ਆ ਗਈ?
ਇਹ ਸਾਹੀਵਾਲ ਆ ਗਈ ਵੀਰੇ, ਪਿਓਰ ਸਾਹੀਵਾਲ।
ਪਿਓਰ ਸਾਹੀਵਾਲ।
ਹਾਂ, ਸੀਲ ਠੰਡੀ ਪੂਰੀ ਆ।
ਇਹਦਾ ਸੂਆ ਕਿਹੜਾ?
ਇਹ ਦੂਏ ਸੂਏ ਇਹ ਸੁੰਦੀ ਆ ਵੀਰੇ।
ਦੂਜਾ ਸੂਆ ਸੂੰਦੀ ਆ। ਪਹਿਲਣ ਦਾ ਕੀ ਕਰ ਰਿਹਾ?
ਪਹਿਲਣ ਦਾ ਵੀਰੇ ਇਹਨੇ ਗਿਆਰਾਂ ਕਿਲੋ ਦੁੱਧ ਚਵਾਇਆ ਕੰਡੇ ਵਾਲਾ।
ਇਹ ਬੱਚੀ ਹੈਗੀ ਆ ਸੱਜਣੋਂ, ਫੁੱਲ ਸ਼ਕੀਨੀ ਚ ਆ ਗਈ ਜੇ ਗੱਲਬਾਤ ਕਰ ਲਈਏ। ਆਰਡਰ ਵੀ ਚੰਗਾ ਬਣਾਉਂਦੀ ਆ ਤੇ ਥਣ ਥਣੌਟ ਦਾ ਇਹਨੂੰ ਮੈਸਾਂ ਵਾਲੀ ਲੱਗਿਆ ਸਿਸਟਮ ਹਨਾ।
ਹਾਂਜੀ,
ਇਹ ਇੱਥੇ ਰੋਕ ਲਈ ਮਾੜੀ ਜਿਹੀ ਉਸਤਾਦ, ਇੱਥੇ ਲਾ ਕੇ ਦਿਖਾ ਦੇ ਨੇੜੇ, ਡਰ ਨਾ, ਨੇੜੇ ਜੇ ਵਗ ਜਾ ਉਹਦੇ। ਠੰਡੀ ਸੀ ਲਾ।
ਪੂਰੀ ਐਨ ਠੰਡੀ ਸੀਲ ਆ।
ਹਾਂ, ਇਧਰਲੇ ਬੰਨੇ ਹੋ ਕੇ ਦਿਖਾ ਦੀ ਹੁਣ, ਇਧਰਲੇ ਬੰਨੇ ਹੋ ਜਾ, ਇਧਰਲੇ ਬੰਨੇ ਐ ਦੀ ਤੋਰ ਦੇ ਉਸਤਾਦ ਹੌਲੀ ਹੌਲੀ। ਸੂਆ ਕਿਹੜਾ ਲਾਡੀ?
ਸੂਏ ਦੂਏ ਸੁੰਦੀ ਆ ਬਾਈ।
ਦੂਜਾ ਸੂਆ, ਪਹਿਲਣ ਦਾ ਦੁੱਧ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਗਿਆਰਾਂ ਕਿਲੋ ਐਨ ਪੂਰਾ, ਆਪਾਂ ਇੱਥੋਂ ਗਵਾਂਢੋਂ ਹੀ ਲਈ ਆ ਵੀਰੇ।
ਠੀਕ ਆ ਗੱਲ।
ਹਾਂ, ਇਹ ਦੋ ਗਾਈਆਂ ਆਪਾਂ ਲੋਕਲ ਹੀ ਲਈਆਂ ਨੇ।
ਗਿਆਰਾਂ ਕਿਲੋ ਐ ਮੰਨ ਲਾ ਵੀ ਕੰਡੇ ਤੇ ਧਰਿਆ ਪਹਿਲਣ ਨੇ।
ਹਾਂ, ਕੰਡੇ ਵਾਲਾ ਬਾਈ ਐਨ।
ਦਿਨ ਕਿੰਨੇ ਕੱਢਦੀ ਆ?
ਦਿਨ ਵੀਰੇ ਇਹ ਲਊਗੀ ਪੰਜ ਸੱਤ ਦਿਨ, ਸੂਪੇ ਤਾਂ ਅੱਜ ਸੂਪੇ।
ਠੀਕ ਆ ਗੱਲ ਆ। ਦਿਨ ਪੰਜ ਤੋਂ ਸੱਤ ਦਿਨ ਲਿਜਾ ਸਕਦੀ ਆ। ਬਾਕੀ ਇਹਨਾਂ ਜਿਵੇਂ ਮੈਂ ਦੱਸਿਆ ਵੀ ਆ ਸਿਸਟਮ ਵੀ ਇਹ ਮੌਕੇ ਤੇ ਸੂਕੇ ਸੱਜਣੋ ਮੌਕੇ ਦੀ ਤਿਆਰੀ ਕਰ ਜਾਂਦੀਆਂ ਨੇ।
ਹਾਂਜੀ
ਉਹ ਥਣ ਥੁਣ ਚੰਗਾ ਲੱਗਿਆ ਤੇ ਇੱਥੇ ਤੋਂ ਉਸਤਾਦ ਫੇਸ ਕੁਆਲਿਟੀ ਤੇ ਮਾਰਦੇ, ਬਾਡੀ ਬੂਡੀ ਵੀ ਦਿਖਾ ਦੇ। ਆ ਗਈ ਕੱਦ ਕਾਠ ਵਾਲੀ ਪੂਰੀ ਸ਼ਕੀਨ ਬੱਚੀ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਬਾਈ, ਇਹ ਆਪਾਂ ਚਾਲੀ ਦੀ ਦੇ ਦਾਂਗੇ, ਚਾਲੀ ਦੀ ਦੇ ਦਾਂਗੇ।
ਇਹ ਦੇ ਦਾਂਗੇ ਚਾਲੀ ਦੀ, ਜਿਹੜੇ ਸੱਜਣ ਸਾਹੀਵਾਲ ਦੇ ਸ਼ਕੀਨ ਨੇ।
ਲੈ ਲੈ ਐਨ ਕੋਈ ਇਹੋ ਜੀ ਗੱਲਬਾਤ ਨਹੀਂ ਹੈਗੀ, ਸੀਲ ਤਾਂ ਇੰਨੀ ਆ ਇਹ, ਆਪਾਂ ਪਾਸ ਕਰਕੇ ਉੱਥੋਂ ਮੈਂ ਲੈ ਕੇ ਆਇਆ, ਜਾਣੀ ਚਬਾਈ ਬਾਈ ਰੂੰ ਵਰਗੀ ਹੈ ਇਹਦੀ।
ਆ ਇੱਥੋਂ ਦਿਖਾ ਦੇ ਆਰਡਰ ਆਰਡਰ ਹੁਣ। ਠੀਕ ਆ ਗੱਲ। ਉਹ ਤਾਂ ਥਣ ਥਣੌਟੇ ਦੱਸਦਾ ਵੀ ਚਵਾਈ ਚਬੂਈ ਇਹਦੀ ਚੰਗੀ ਹੋਊਗੀ ਮੋਟੀ।
ਹਾਂ, ਠੰਡੀ ਸੀਲ ਆ ਪੂਰੀ ਐਨ।
ਇਹ ਚਾਲੀ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਚਾਲੀ ਚੋਂ।
ਹਾਂ ਬਾਈ, ਚਾਲੀ ਦੀ ਦੇ ਦਾਂਗੇ, ਕੋਈ ਨਹੀਂ ਉਹ ਤਾਂ ਕਰ ਦਾਂਗੇ ਮਾਨ ਤਾਨ ਤਾਂ।
ਆ ਹੁਣ ਮਾਰਦੇ ਉਸਤਾਦ ਉਹ ਬੱਚੀ ਦੇ ਕੈਮਰਾ। ਉਹਦਾ ਸੂਆ ਕਿਹੜਾ?
ਇਹ ਦੂਏ ਸੂਈ ਆ, ਬੱਚਾ ਮਗਰ ਆ ਬਾਈ।
ਇਹਦੇ ਨਾਲ ਮੇਲ ਕਾਫ ਆ। ਸੂਈ ਕਿੰਨੇ ਦਿਨ ਦੀ ਆ ਬਾਈ ਇਹ?
ਇਹ ਹੋ ਗਏ ਬਾਈ ਇਹਨੂੰ ਚੌਦਾਂ ਪੰਦਰਾਂ ਦਿਨ ਸੂਈ ਨੂੰ।
ਇਹ ਹੈਗੀ ਆ ਚੌਦਾਂ ਪੰਦਰਾਂ ਦਿਨ ਦੀ ਸੂਈ ਤੇ ਕੱਦ ਵੀ ਇਹਦਾ ਚੰਗਾ ਆ ਗਿਆ ਤੇ ਲੰਬੀ ਲੰਬੀ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ
ਹਾਂ, ਇਹਦੀ ਲੰਬਾਈ ਲੰਬੂਈ ਵੀ ਚੰਗੀ ਆ, ਕਾਠ ਵੀ ਇਹਦਾ ਠੀਕ ਆ। ਖਰਾ ਜਿਹੜੀ ਦਾ ਛੋਟਾ ਹੋਊਗਾ ਮੈਂ ਤੁਹਾਨੂੰ ਦੱਸ ਦੂੰਗਾ, ਇਹਦਾ ਕਾਠ ਉਹਦੇ ਮੁਕਾਬਲੇ ਚੰਗਾ। ਇਹ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਬਈ ਇਹਦੇ ਥੱਲੇ ਹੁਣ ਨੌ ਦਸ ਕਿਲੋ ਆ ਦੁੱਧ, ਤਾਂ ਬਾਰਾਂ ਤੇਰਾਂ ਕਿਲੋ ਮੈਂ ਚੋਇਆ। ਪਰ ਤੁਹਾਨੂੰ ਦੱਸੀ ਆ ਪ੍ਰੋਬਲਮ ਆ, ਥੋੜੇ ਬੀਜੀ ਹੋ ਗਏ ਸੀਗੇ।
ਠੀਕ ਆ ਗੱਲ। ਆ ਵੀ ਸਾਂਭ ਸੰਭਾਲ ਦੀ ਦਿੱਕਤ ਆ ਗਈ ਥੋੜੀ ਜੀ।
ਹਾਂ, ਸਾਂਭ ਸੰਭਾਲ ਦੀ ਦਿੱਕਤ ਆ ਗਈ ਸੀਗੀ।
ਥਣ ਥੋਣੇ ਨੂੰ ਚੰਗਾ ਲੱਗਿਆ। ਚਵਾਈ ਦੀ ਕਿਵੇਂ ਆ?
ਚਵਾਈ ਪੂਰੀ ਵਧੀਆ ਵੀਰੇ।
ਇਸ ਟਾਈਮ ਨੌ ਕਿਲੋ ਹੋਊਗਾ।
ਹਾਂ ਵੀ ਨੌ ਤੋਂ ਬਾਹਰ ਹੀ ਆ, ਦਸ ਦੇ ਨੇੜੇ ਆ।
ਠੀਕ ਆ ਜੀ।
ਹਾਂਜੀ
ਇਹਦੇ ਪੈਸੇ ਕਿੰਨੇ ਕੁ ਲੈ ਲਾਂਗੇ ਆਪਾਂ?
ਬਈ ਇਹ ਦੇ ਦਾਂਗੇ ਜਮਾ ਪੈਂਤੀ ਹਜ਼ਾਰ ਦੀ ਫਿਕਸ, ਪੈਂਤੀ ਦੀ ਦੇ ਦਾਂਗੇ ਅੱਜ।
ਇਹ ਦੇ ਦਾਂਗੇ ਸਿਰਫ ਪੈਂਤੀ ਹਜ਼ਾਰ ਦੀ।
ਮੁੱਲ ਮੁੱਲ ਨਹੀਂ ਆਪਾਂ ਕਰੇ ਹੈਗੇ।
ਹਾਂ, ਪਛਾਣ ਨੂੰ ਹੋ ਕੇ ਲੰਬਾਈ ਲੰਬੂਈ ਦਿਖਾ ਦੇ, ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ ਇਹਦੀ। ਤੇ ਇਹ ਵਾਈਟ ਸ਼ੇਡ ਜੇ ਚ ਆ ਗਈ ਹੈ ਨਾ।
ਹਾਂਜੀ ਹਾਂਜੀ
ਆ ਲੰਮੀ ਲੰਮੀ ਬਹੁਤ ਆ ਜੇ ਗੱਲਬਾਤ ਕਰ ਲਈਏ। ਕੱਦ ਇਹਦਾ ਜਿਹੜੀ ਸਾਹੀਵਾਲ ਦਿਖਾਈ ਆ ਤਕਰੀਬਨ ਤਕਰੀਬਨ ਉਹਦੇ ਏੜ ਗੇੜ ਜਿਹੀ ਆ, ਥੋੜੀ ਫਰਕ ਆ ਨਾ।
ਹਾਂਜੀ
ਕੱਦ ਕਾਠ ਚੰਗਾ ਆ ਗਿਆ। ਪੈਂਤੀ ਦੀ
ਹਾਂ ਬਈ ਪੈਂਤੀ ਦੀ ਛੱਡ ਦਾਂਗੇ।
ਪੈਂਤੀ ਦੀ ਫਿਕਸ ਦੇ ਦਾਂਗੇ।
ਹਾਂਜੀ ਹਾਂ, ਉਹਦਾ ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਆਪਾਂ।
ਬਾਕੀ ਜੇ ਕਿਸੇ ਨੇ ਜੋੜਾ ਲੈ ਕੇ ਜਾਣਾ ਆ ਜੋੜੇ ਵਾਲੇ ਦਾ ਥੋੜਾ ਜਿਹਾ ਐਕਸਟਰਾ ਕਰ ਦਾਂਗੇ।
ਹਾਂਜੀ ਹਾਂ, ਕਰ ਦਾਂਗੇ ਉਹਦਾ ਕੋਈ ਗੱਲ।
ਨੰਬਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ।
ਇੱਕ ਦਿੱਕਤ ਆ ਗਈ ਤੁਸੀਂ ਦੱਸਿਆ ਮੈਨੂੰ।
ਹਾਂ ਬਾਈ ਆਏ ਆ ਅਸੀਂ ਤਾਂ, ਜਿਹਨੇ ਕਿਸੇ ਨੇ ਵੀਰ ਨੇ ਗਾਂ ਲੈ ਕੇ ਜਾਣੀ ਆ ਉਹਦੀ ਤਸੱਲੀ ਕਰਕੇ ਲਿਆ। ਕਿਸੇ ਨੇ ਗਾਂ ਮੰਗਾਈ ਸੀ ਆਨਲਾਈਨ, ਹਾਂ ਬੱਚੀ ਵਧੀਆ ਸੀ, ਕਿਸੇ ਨੂੰ ਉਹਨਾਂ ਨੇ ਇਹ ਕਹਿਤਾ ਵੀ ਜਾਂ ਤਾਂ ਇਹ ਦੋਗਲੀ ਆ, ਥੋੜੀ ਪਿਛਲੀ ਵੀਡੀਓ 'ਚ ਦਿਖਾਈ ਸੀ ਆਪਾਂ ਕ੍ਰੋਸ ਜੀ, ਜਾਂ ਉਹਨਾਂ ਨੂੰ ਇਹ ਕਹਿਤਾ ਵੀ ਇਹਦਾ ਕੱਦ ਛੋਟਾ।
ਠੀਕ ਹੈ ਜੀ। ਇੱਕ ਨੰਬਰ ਤੇ ਹੈ। ਠੀਕ ਹੈ ਜੀ।
ਉਹਨਾਂ ਨੇ ਬੰਦਿਆਂ ਨੇ ਨਾ, ਅਸੀਂ ਘਰੇ ਨਹੀਂ ਸੀ, ਅਸੀਂ ਹੈਗੇ ਸੀ ਹਸਪੀਟਲ।
ਹਾਂਜੀ, ਠੀਕ ਹੈ ਜੀ।
ਹਾਂ, ਉਹ ਬੰਦਿਆਂ ਨੇ ਗਾਂ ਲੈ ਆਂਦੀ, ਨਾ ਕੋਈ ਫੋਨ ਕਰਿਆ ਨਾ ਕੁਝ ਵਾਸਤਾ, ਜਾਣੀ ਇੱਥੇ ਆ ਕੇ ਬਹੁਤ ਰੌਲਾ ਪਾਇਆ। ਉਹਨਾਂ ਨੂੰ ਮੈਂ ਇਹ ਵੀ ਕਿਹਾ ਵੀ ਅਸੀਂ ਬੀਜੀ ਆ, ਕੋਈ ਗੱਲ ਨਹੀਂ।
ਠੀਕ ਹੈ,
ਮੇਰੇ ਘਰੇ ਉਸ ਟਾਈਮ ਪੰਜ ਗਾਈਆਂ ਹੋਰ ਖੜੀਆਂ ਸੀ, ਮੈਂ ਕਿਹਾ ਇਹਨਾਂ ਚੋਂ ਗਾਈਆਂ ਲੈ ਜਾਓ ਤੁਸੀਂ, ਬਦਲ ਕੇ ਲੈ ਜਾਓ ਤੁਸੀਂ।
ਠੀਕ ਹੈ। ਵੀ ਬਦਲ ਕੇ ਲੈ ਜਾਓ ਜੇ ਨਹੀਂ ਫਿੱਟ ਆਉਂਦੀ ਹੈ।
ਹੁਣ ਸਾਰੀਆਂ ਗਾਈਆਂ ਸ਼ਾਮ ਦਾ ਚੋਣ ਦਾ ਟਾਈਮ ਸੀ, ਮੈਂ ਕਿਹਾ ਤੁਸੀਂ ਚੋ ਕੇ ਗਾਈਆਂ ਲੈ ਜਾਓ, ਕੋਈ ਚੱਕਰ ਨਹੀਂ ਹੈਗਾ, ਜਿਹੜੀ ਤੁਹਾਡੇ ਫਿੱਟ ਆ ਉਹ ਲੈ ਜਾਓ।
ਠੀਕ ਠੀਕ ਹੈ ਜੀ।
ਕਿਉਂ ਅਸੀਂ ਮਜਬੂਰੀ 'ਚ ਸੀਗੇ ਬਾਈ, ਉੱਥੇ ਫਸੇ ਹੋਏ ਸੀਗੇ।
ਠੀਕ ਹੈ ਗੱਲ, ਠੀਕ ਹੈ ਗੱਲ। ਆਹ ਹਸਪਤਾਲ 'ਚ।
ਜਾਣੀ ਇਹ ਆ ਵੀ ਬੰਦੇ ਬੁੜੀਆਂ ਨੂੰ ਮੂਹਰੇ ਕਰ ਦਿੰਦੇ ਨੇ।
ਠੀਕ ਹੈ ਗੱਲ।
ਹਾਂਜੀ, ਇਹ ਗੱਲ ਆਪਾਂ ਠੋਕ ਕੇ ਕਵਾਂਗੇ, ਬੁੜੀਆਂ ਨੂੰ ਨਾ ਤਾਂ ਦੇਖ ਮੇਰੇ ਵਰਗਾ ਬਹਿਸ ਸਕਦਾ ਬਾਈ ਬੁੜੀਆਂ ਨਾਲ, ਕਿਉਂ ਗਲਤ ਆ, ਆਪਾਂ ਬਹਿਸ ਨਹੀਂ ਸਕਦੇ ਹੈਗੇ, ਠੀਕ ਹੈ, ਬੁੜੀਆਂ ਨਾਲ ਕੀ ਬਹਿਸਣਾ।
ਲਿਜਾਂਦੇ ਬੰਦੇ ਨੇ ਮੋੜ। ਹਾਂਜੀ, ਠੀਕ ਹੈ ਗੱਲ। ਹਾਂਜੀ,
ਬੰਦੇ ਨਾ ਬੁੜੀਆਂ ਨੂੰ ਮੂਹਰੇ ਕਰਦੇ ਆ, ਬੰਦੇ ਆਪ ਵੀ ਜਨਾਨੀਆਂ ਵਰਗੇ ਹੋਏ ਹੋਏ ਨੇ, ਆਪ ਪਿੱਛੇ ਤੇ ਬੁੜੀਆਂ ਰੌਲਾ ਪਾਉਂਦੀਆਂ ਨੇ।
ਠੀਕ ਹੈ, ਠੀਕ ਹੈ ਗੱਲ,
ਤੇ ਇਹ ਤਾਂ ਕੰਮ ਵੀਰੇ ਦੇਖ ਖੜਦਾ ਨਹੀਂ ਹੁੰਦਾ, ਆਪਣਾ ਇਮਾਨਦਾਰੀ ਦਾ ਕੰਮ ਆ, ਆਪਣਾ ਰੇਟ ਵੀ ਲੋਟ ਆ। ਮੇਰੇ ਤਾਂ ਆਪਾਂ ਤਾਂ ਮੈਂ ਇਹ ਨਹੀਂ ਪਤਾ ਵੀ ਬਾਰਡਰ ਤੱਕ ਕਿੱਥੇ ਗਾਈਆਂ ਪਹੁੰਚਾਉਂਦੀਆਂ, ਤੈਨੂੰ ਵੀ ਪਤਾ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਗਾਈਆਂ ਤਕਰੀਬਨ ਤਕਰੀਬਨ ਪੰਜਾਬ ਚ ਹਰਿਆਣੇ ਚ ਗਈਆਂ।
ਯਾਨੀ ਜਿਹਨੇ ਵੀ ਤਸੱਲੀ ਕਰਕੇ ਲੈ ਕੇ ਜਾਣੀਆਂ, ਇਹ ਨਾ ਕੰਮ ਕਰੋ ਵੀ ਕਿਸੇ ਨੇ ਕਹਿਤਾ ਕੱਦ ਛੋਟਾ ਜਾਂ ਆਏ ਆ ਹਨਾ, ਤੁਸੀਂ ਬਹਾਨੇ ਲਾ ਕੇ, ਕੀ ਬਹਾਨਾ ਲਾਇਆ ਕਿ ਦੋ ਕਿੱਲੋ ਦੁੱਧ ਦਿੰਦੀ ਆ ਉਹ। ਉਹ ਬੱਚੀ ਦੀ ਮੇਰੇ ਕੋਲ ਵੀਡੀਓ ਵੀ ਆ, ਜੇ ਕੋਈ ਸੱਜਣ ਵੀਰ ਨੇ WhatsApp ਤੇ ਮੰਗਾਉਣੀ ਆ ਭੇਜ ਵੀ ਦਊਂਗਾ।
ਹਾਂਜੀ, ਠੀਕ ਹੈ,
ਇੰਨੀ ਵਧੀਆ, ਜਾਣੀ ਉਹ ਗਾਂ ਅੱਜ ਮੇਰੇ ਕੋਲੇ ਹੈ ਨਹੀਂ ਗੀ, ਉਹ ਗਾਂ ਵਿਕ ਗਈ।
ਠੀਕ ਹੈ ਜੀ।
ਹਾਂ, ਉਹ ਦੂਏ ਦੂਏ ਦਿਨ ਹੀ ਜਦੀ ਵਿਕ ਗਈ।
ਠੀਕ ਹੈ ਗੱਲ। ਕਿੰਨਾ ਦੁੱਧ ਕੱਢਿਆ ਆਪਾਂ ਨੇ ਫਿਰ ਉਹਦਾ?
ਆਪਾਂ ਉਹਦੇ ਥੱਲੇ ਬਾਰਾਂ ਕਿੱਲੋ ਦੁੱਧ ਚੋਇਆ ਬਾਈ, ਬਾਰਾਂ ਕਿੱਲੋ ਦੁੱਧ ਚੋਇਆ ਉਹਦਾ।
ਬਾਰਾਂ ਕਿੱਲੋ।
ਮੇਰੇ ਕੋਲ ਘਰ ਦੀ ਆਪਣੇ ਦੀ ਵੀਡੀਓ ਵੀ ਆ।
ਠੀਕ ਹੈ ਗੱਲ, ਠੀਕ ਹੈ।
ਹਾਂ, ਉਹਦੀ ਬੱਚੀ ਦੀ ਵੀਡੀਓ ਵੀ ਆ। ਬਾਰਾਂ ਕਿੱਲੋ ਦੁੱਧ ਮੈਂ ਆਪ ਚੋਇਆ ਉਹਦਾ, ਚਵਾਈ ਦੀ ਪੂਰੀ ਵਧੀਆ ਬੱਚੀ, ਇੱਕ ਨੰਬਰ।
ਚਬਾਈ ਦੀ ਵੀਡੀਓ ਹੋਊ? ਨਹੀਂ, ਚਬਾਈ ਦੀ ਵੀਡੀਓ ਆਪਣੇ ਕੋਲ।
ਹਾਂ ਬਾਈ, ਨਾ ਆਪਣੇ ਕੋਲੇ ਬਣੀ ਲੇਵੇ ਬਣੇ ਦੀ ਪੂਰੀ ਵੀਡੀਓ ਆ।
ਠੀਕ ਹੈ ਗੱਲ।
ਅੱਜ ਦੀ ਵੀ ਜਦੋਂ ਵੇਚੀ ਆਪਾਂ, ਉਹ ਵੀ ਆਪਣੇ ਕੋਲੇ ਵੀਡੀਓ ਹੈਗੀ ਵੀਰੇ।
ਹਾਂਜੀ, ਠੀਕ ਹੈ।
ਤੇ ਬਾਕੀ ਯਾਰ ਜਿਹੜੇ ਸੱਜਣ ਕੋਲੇ ਗਈ ਆ, ਜੇ ਕਿਸੇ ਨੂੰ ਬਾਹਲਾ ਡਾਊਟ ਆ ਜਾਂ ਉਹ ਸੱਜਣ ਵੀਡੀਓ ਦੇਖਣਗੇ ਜਿਹੜੇ ਮੋੜ ਕੇ ਗਏ ਨੇ, ਉਹਨਾਂ ਨੂੰ ਵੀ ਕੋਈ ਡਾਊਟ ਆ ਤਾਂ ਇੱਕ ਅੱਧੇ ਦਿਨ ਚ ਪਸ਼ੂ ਜਾ ਕੇ ਸੈੱਟ ਹੋ ਜਾਂਦਾ। ਅਗਲੇ ਸੱਜਣ ਨਾਲ ਗੱਲ ਵੀ ਕਰਾ ਦਾਂਗੇ ਆਪਾਂ ਵੀ ਉੱਥੇ ਕਿੰਨਾ ਕੱਢ ਰਹੀ ਆ,
ਹਾਂ ਹਾਂ ਬਾਈ, ਜਾਣੀ ਐਂ ਕਹਿੰਦੇ ਆ ਅਸੀਂ ਵੀਰੇ ਇਹ ਕੰਮ ਨਾ ਕਰਿਆ ਕਰੋ, ਜਾਂ ਤਾਂ ਤੁਸੀਂ ਆਨਲਾਈਨ ਮੰਗਾਇਆ ਨਾ ਕਰੋ, ਹਾਂ ਜਾਂ ਨੇੜੇ ਆ ਕੇ ਤੁਸੀਂ ਦੇਖ ਕੇ ਲੈ ਕੇ ਜਾਇਆ ਕਰੋ।
ਜਾਂ ਨੇੜੇ ਆ ਕੇ ਦੇਖ ਕੇ ਲੈ ਜਾ।
ਤੇ ਉਹ ਆਪਣੀ ਥਣਾਂ ਦੀ ਤਾਂ ਐਨ ਗਾਰੰਟੀ ਹੁੰਦੀ ਆ ਵੀਰੇ।
ਠੀਕ ਹੈ, ਠੀਕ ਹੈ ਜੀ।
ਹਾਂ ਬਾਕੀ ਇੰਨਾ ਕੁ ਤਾਂ ਆਪਾਂ ਵੀ ਵੀਰੇ ਸਿਆਣੇ ਆ, ਤੋਕੜ ਗਾਂ ਦੋ ਕਿੱਲੋ ਦੁੱਧ ਦੇ ਦਿੰਦੀ ਆ।
ਹੂੰ
ਜਿਹੜੀ ਤੋਕੜ ਗਾਂ ਹੋਵੇ ਨਾ, ਨਾ ਵੀ ਕੁਛ ਪੱਠਾ ਡੱਠਾ ਵੀ ਦਾਣਾ ਨਾ ਵੀ ਪਿਆ, ਉਹ ਵੀ ਦੋ ਕਿੱਲੋ ਦੁੱਧ ਦਿੰਦੀ ਆ। ਤਾਜੀ ਕਦੇ ਵੀ ਦੋ ਕਿੱਲੋ ਦੁੱਧ ਨਹੀਂ ਕੱਢਦੀ ਹੈਗੀ,
ਹਾਂ ਵੀ ਦੋ ਨਹੀਂ, ਘੱਟੋ ਘੱਟ ਜੇ ਬਾਰਾਂ ਅੱਠ ਦਸ ਤੱਕ ਕੱਢੂਗੀ।
ਆਰਾਮ ਨਾਲ ਵੀਰੇ, ਆਰਾਮ ਨਾਲ।
ਆ ਇਹ ਗੱਲਾਂ ਦਾ ਸੱਜਣੋ ਧਿਆਨ ਰੱਖਿਆ ਕਰੋ, ਕਿਉਂਕਿ ਬਾਅਦ ਚੋਂ ਮੈਂ ਤੁਹਾਨੂੰ ਅਕਸਰ ਕਹਿੰਦਾ ਹੁੰਦਾ ਵੀ ਮੁਸ਼ਕਲ ਆ ਜਾਂਦੀ ਹੁੰਦੀ ਆ ਵੀ ਯਾਰ ਤੁਸੀਂ ਪਹਿਲਾਂ ਹੀ ਤੁਹਾਡੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈ ਜਾ ਕਰੋ, ਕਿਉਂਕਿ ਉਸ ਤੋਂ ਬਾਅਦ ਨਾ ਵਪਾਰੀ ਸੱਜਣ ਨੂੰ ਮੁਸ਼ਕਲ ਰਹਿੰਦੀ ਆ ਕੋਈ, ਤੇ ਨਾ ਨਾ ਹੀ ਮੈਂ ਚਾਹੁੰਦਾ ਵੀ ਯਾਰ ਤੁਹਾਨੂੰ ਵੀ ਡਬਲ ਡਬਲ ਕਿਰਾਇਆ ਪਵੇ ਜਾਂ ਤੁਸੀਂ ਦੁਬਾਰੇ ਲੱਦੀ ਫਿਰੋ ਚੀਜ਼।
ਬਾਈ ਮੁੜ ਕੇ ਇਹ ਗੱਲਾਂ ਕਹਿੰਦੇ ਅਸੀਂ ਜਰਸੀ ਲੈਣੀ ਨਹੀਂ, ਅਸੀਂ ਐਚ ਐਫ ਲੈਣੀ ਆ। ਤੁਸੀਂ ਪਹਿਲਾਂ ਕਿਉਂ ਨਹੀਂ ਇਹ ਗੱਲਾਂ ਦੇਖਦੇ ਵੀ ਅਸੀਂ ਐਚ ਐਫ ਲੈ ਲਈਏ?
ਠੀਕ ਹੈ ਗੱਲ।
ਮੁੜ ਕੇ ਕਹਿੰਦੇ ਅਸੀਂ ਤਾਂ ਇਹ ਲੈਣੀ ਨਹੀਂ ਹੈਗੀ, ਜਰਸੀ ਨਹੀਂ ਲੈਣੀ, ਅਸੀਂ ਤਾਂ ਐਚ ਐਫ ਲੈਣੀ ਆ।
ਹਾਂ ਵੀ ਹਾਂ, ਜਰਸੀਆਂ ਦਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾ ਨਾ ਵੀ ਦੂਜੀਆਂ ਗਾਵਾਂ ਦੇ ਮੁਕਾਬਲੇ ਕੱਦ ਇਹਨਾਂ ਦਾ ਛੋਟਾ ਹੀ ਹੁੰਦਾ ਹੈ ਜਰਸੀ ਦਾ, ਕਿਉਂਕਿ ਐਚ ਐਫ ਦਾ ਕੱਦ ਆ ਜਿਹੜਾ ਉਹ ਕਾਫੀ ਵੱਡਾ ਹੁੰਦਾ। ਇਹਨਾਂ ਦਾ ਕੱਦ ਜਰਸੀਆਂ ਦਾ ਤਕਰੀਬਨ ਜਿੰਨੇ ਕਿ ਸੱਜਣਾਂ ਨੂੰ ਜਾਣਕਾਰੀ ਆ ਵੀ ਇਹਨਾਂ ਦਾ ਕੱਦ ਨਾਰਮਲ ਹੀ ਹੁੰਦਾ ਹੁੰਦਾ।
ਹਾਂ ਦੁੱਧ ਮੱਝਾਂ ਵਰਗਾ ਹੁੰਦਾ ਇਹਨਾਂ ਦਾ, ਦੁੱਧ ਵਧੀਆ ਹੁੰਦਾ ਜੀ।
ਹਾਂ, ਦੁੱਧ ਦੀ ਫੈਟ ਪਰਸੈਂਟੇਜ ਚੰਗੀ ਹੁੰਦੀ ਹੈ ਇਹਨਾਂ ਦੀ। ਤੇ ਬਾਕੀ ਇਹੀ ਫੇਰ ਬੇਨਤੀ ਕਰਦਾ ਵੀ ਧਿਆਨ ਨਾਲ ਜਾਨਵਰ ਲੈ ਜਾ ਕਰੋ, ਮੋੜ ਮੜਾਈ ਵਾਲੇ ਚੱਕਰ 'ਚ ਨਾ ਤਾਂ ਆਪਦਾ ਸਮਾਂ ਖਰਾਬ ਕਰਿਆ ਕਰੋ, ਆਪਦੇ ਪੈਸੇ ਖਰਾਬ ਕਰਿਆ ਕਰੋ, ਤੇ ਨਾ ਹੀ ਯਾਰ ਵਪਾਰੀ ਵੀਰ ਕੋਲੇ ਜਾ ਕੇ ਰੌਲਾ ਕਰਿਆ ਕਰੋ। ਬਾਕੀ ਅੱਜ ਦੀ ਵੀਡੀਓ 'ਚ ਮੈਂ ਜਿਹੜੇ ਜਾਨਵਰ ਦਿਖਾਏ ਨੇ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।